ਬਰ ਨਰ ਦਰਣੰ, ਸ੍ਰੇਸ਼ਟ ਸੂਰਮਿਆਂ ਨੂੰ ਦਲਣ ਵਾਲਾ। ਪਰ ਹਰ ਕਰਣੰ, ਅਤੇ ਭਿਆਨਕ ਕੰਮ ਕਰਨ ਵਾਲਾ। ਹਰ ਹਰ ਰੜਤਾ, ਪਰਸੂਰਾਮ ਹਰ ਹਰ ਬੋਲਦਾ ਸੀ। ਬਰ ਹਰ ਗੜਤਾ, ਅਤੇ ਤੜਥੱਲੀ ਮਚਾਉਂਦਾ ਸੀ। ਸਰਬਰ ਹਰਤਾ, ਸ੍ਰੇਸ਼ਟ ਤੀਰ ਅੰਦਾਜ਼ਾ, ਛਤਰੀਆਂ ਨੂੰ ਮਾਰਨ ਵਾਲਾ। ਚਰਮਰ ਧਰਤਾ, ਪਰਸ਼ੂਰਾਮ ਕੁਹਾੜਾ ਚੁੱਕੀ ਫਿਰਦਾ ਸੀ। ਬਰ ਮਰ ਪਾਣੰ, ਹੱਥਾਂ ਵਿੱਚ ਕੁਹਾੜਾ ਲੈ ਕੇ ਵੈਰੀਆਂ ਨੂੰ ਮਾਰ ਰਿਹਾ ਸੀ। ਕਰ ਬਰ ਜਾਣੰ, ਉਸਦੇ ਹੱਥ ਗੋਡਿਆਂ ਤੱਕ ਪਹੁੰਚਦੇ ਸਨ। ਹਰ ਬਰ ਹਾਰੰ, ਹਰ ਇੱਕ ਦੋ ਬਲ ਨੂੰ ਹਰਨ ਵਾਲਾ। ਕਰ ਬਰ ਬਾਰੰ, ਅਤੇ ਬਲ ਪੂਰਵਕ ਵਾਰ ਕਰਨ ਵਾਲਾ। ਗੱਡ ਵੱਡ ਰਾਮੰ, ਪਰਸੂਰਾਮ ਰੌਲਾ ਪਾਣ, ਗੜਬੜ ਧਾਮੰ, ਅਤੇ ਖਲਬਲੀ ਮਚਾਉਣ ਵਾਲਾ ਸੀ। ਚਰਪਟ ਛੀਗਾ ਕੇ ਆਦਿ ਕ੍ਰਿਤ ਛੰਦ। ਖੱਗ ਖਿਆਤਾ, ਜੋ ਤਲਵਾਰ ਨੂੰ ਚਮਕਾਉਣ ਵਾਲਾ। ਗਿਆਨ ਗਿਆਤਾ, ਅਤੇ ਗਿਆਨ ਨੂੰ ਜਾਣਨ ਵਾਲਾ ਸੀ। ਚਿੱਤਰ ਬਰਮਾ, ਉਸ ਨੇ ਵਿਚਿੱਤਰ ਕਵਚ ਧਾਰਨ ਕੀਤਾ ਹੋਇਆ ਸੀ। ਚਾਰ ਚਰਮਾ, ਅਤੇ ਸੁੰਦਰ ਢਾਲ ਵਾਲਾ ਸੀ। ਸ਼ਾਸਤਰੰ ਗਿਆਤਾ, ਉਹ ਸ਼ਾਸਤਰਾਂ ਨੂੰ ਜਾਣਨ ਵਾਲਾ। ਸ਼ਸਤਰੰ ਖਿਆਤਾ, ਸ਼ਸਤਰ ਨੂੰ ਚਮਕਾਉਣ ਵਾਲਾ। ਚਿੱਤਰੰ ਜੋਧੀ, ਵਿਚਿੱਤਰ ਸੂਰਮਾ ਸੀ। ਯੁਧੰ ਕ੍ਰੋਧੀ, ਅਤੇ ਯੁੱਧ ਵਿੱਚ ਕ੍ਰੋਧ ਕਰਨ ਵਾਲਾ ਸੀ। ਬੀਰੰਗ ਬਰਣੰ, ਬੀਰਾਂ ਨੂੰ ਘਾਇਲ ਵਰਣੰ ਕਰਨ ਵਾਲਾ। ਭੀਰੰ ਭਰਣੰ, ਰਣ ਵਿੱਚ ਕਾਇਰਾਂ ਨੂੰ ਭੈ ਦੇਣ ਵਾਲਾ। ਸਤਰੰ ਹਰਤਾ, ਵੈਰੀਆਂ ਨੂੰ ਮਾਰਨ ਵਾਲਾ। ਅਤਰੰ ਧਰਤਾ, ਅਤੇ ਅਸ਼ਤਰਾਂ ਨੂੰ ਧਾਰਨ ਕਰਨ ਵਾਲਾ ਸੀ। ਬਰਮੰ ਬੇਦੀ, ਕਵਚਾਂ ਨੂੰ ਭੰਨਣ ਵਾਲਾ। ਚਰਮੰ ਛੇਦੀ, ਢਾਲਾਂ ਨੂੰ ਛੇਦਣ ਵਾਲਾ। ਛਤਰੰ ਹੰਤਾ, ਛਤਰੀਆਂ ਨੂੰ ਮਾਰਨ ਵਾਲਾ। ਅਤਰੰ ਗੰਤਾ, ਅਤੇ ਅਸ਼ਤਰਾਂ ਨੂੰ ਜਾਣਨ ਵਾਲਾ ਸੀ। ਜੁਧੰ ਧਾਮੀ, ਯੁੱਧ ਕਰਨ ਵਾਲਾ। ਬੁੱਧੰ ਗਾਮੀ, ਬੁੱਧ ਨੂੰ ਪਹੁੰਚਣ ਵਾਲਾ। ਸ਼ਸਤਰੰ ਖਿਆਤਾ, ਸ਼ਸਤਰ ਨੂੰ ਵਰਤਣ ਵਾਲਾ।
ਅਸਤਰੰ ਗਿਆਤਾ, ਅਤੇ ਅਸਤਰ ਦੇ ਭੇਦ ਜਾਣਨ ਵਾਲਾ ਸੀ। ਯੁੱਧਾ ਮਾਲੀ, ਪਰਸ਼ੁਰਾਮ ਯੁੱਧ ਨੂੰ ਜਿੱਤਣ ਵਾਲਾ। ਕੀਰਤ ਸਾਲੀ, ਕੀਰਤੀ ਦੇ ਸਥਾਨ। ਧਰਮੰ ਧਾਮੰ, ਅਤੇ ਧਰਮ ਦੇ ਘਰ ਵਾਲੇ। ਰੂਪੰ ਰਾਮੰ, ਰੂਪ ਵਾਲਾ ਸੀ। ਧੀਰੰ ਧਰਤਾ, ਉਹ ਧੀਰਜ ਨੂੰ ਧਾਰਨ ਕਰਨ ਵਾਲਾ। ਵੀਰੰ ਹਰਤਾ, ਸੂਰਮਿਆਂ ਨੂੰ ਮਾਰਨ ਵਾਲਾ। ਜੁਧੰ ਜੇਤਾ, ਯੁੱਧ ਨੂੰ ਜਿੱਤਣ ਵਾਲਾ। ਸ਼ਸਤਰੰ ਨੇਤਾ, ਅਤੇ ਸ਼ਸਤਰਾਂ ਨੂੰ ਵਰਤਣ ਵਾਲਾ ਸੀ। ਦੁਰੰਦ ਗਾਮੀ, ਉਹ ਹਾਥੀਆਂ ਵਾਂਗ ਚੱਲਣ ਵਾਲਾ। ਧਰਮੰ ਧਾਮੀ, ਧਰਮ ਦਾ ਘਰ। ਜੋਗੰ ਜਵਾਲੀ, ਯੋਗ ਦੀ ਅਗਨੀ ਵਾਲਾ। ਜੋਤੰਗ ਮਾਲੀ, ਅਤੇ ਤੇਜ ਪ੍ਰਕਾਸ਼ ਵਾਲਾ ਸੀ। ਪਰਸ਼ੁਰਾਮ ਬਾਚ, ਪਰਸ਼ੁਰਾਮ ਨੇ ਕਿਹਾ। ਸਵਈਆ ਤੂਨ ਕਸੇ ਕਟ ਚਾਪ ਧਰੇ, ਕਰ ਕੋਪ ਕਹੀ ਦਿਜ ਰਾਮ ਅਹੋ। ਲੱਕ ਨਾਲ ਭੱਥਾ ਬੰਨੇ ਹੋਏ ਅਤੇ ਹੱਥ ਵਿੱਚ ਧਨੁਸ਼ ਫੜੇ ਹੋਏ ਰਾਮ ਨੂੰ ਪਰਸ਼ੁਰਾਮ ਬ੍ਰਾਹਮਣ ਨੇ ਕ੍ਰੋਧ ਨਾਲ ਕਿਹਾ, ਹੇ ਰਾਮ! ਗ੍ਰਹਿ ਤੋਰ ਸਰਾਸਨ ਸ਼ੰਕਰ ਕੋ, ਸੀ ਜਾਤ ਹਰੇ ਤੁਮ ਕੌਣ ਕਹੋ। ਘਰ ਵਿੱਚ ਪਏ ਹੋਏ ਸ਼ਿਵ ਧਨੁਸ਼ ਨੂੰ ਤੋੜ ਕੇ ਸੀਤਾ ਨੂੰ ਲਈ ਜਾਣ ਵਾਸਤੇ ਦੱਸ ਤੂੰ ਕੌਣ ਹੈ? ਬਿਨ ਸਾਚ ਕਹੇ ਨੇਹੀ ਪ੍ਰਾਨ ਬਚੇ, ਜਿਨ ਕੰਠ ਕੁਠਾਰ ਕੀ ਧਾਰ ਸਹੋ। ਸੱਚ ਦੱਸੇ ਬਿਨਾਂ ਤੇਰੇ ਪ੍ਰਾਣ ਨਹੀਂ ਬਚਣਗੇ, ਨਹੀਂ ਤਾਂ ਗਲੇ ਉੱਤੇ ਮੇਰੇ ਕੁਹਾੜੇ ਦੀ ਧਾਰ ਸਹਾਰ ਲੈ। ਘਰ ਜਾਹੋ ਚਲੇ ਤਜ ਰਾਮ ਰਣੰ, ਜਿਨ ਜੂਝ ਮਰੋ ਪਲ ਠਾੜ ਰਹੋ। ਹੇ ਰਾਮ, ਰਣ ਨੂੰ ਛੱਡ ਕੇ ਘਰ ਨੂੰ ਚਲਿਆ ਜਾ, ਜੇ ਇੱਕ ਪਲ ਵੀ ਖੜਾ ਰਿਹਾ ਤਾਂ ਮਾਰਿਆ ਜਾਵੇਂਗਾ। ਸਵਈਆ ਜਾਣਤ ਹੋ ਅਵਿਲੋਕ ਮੁਝੈ, ਹਠ ਏਕ ਬਲੀ ਨਹੀਂ ਠਾੜ ਰਹੈਂਗੇ। ਇਹ ਮੈਂ ਜਾਣਦਾ ਹਾਂ ਕਿ ਮੈਨੂੰ ਵੇਖ ਕੇ ਹਠੀ ਜਾਂ ਬਲੀ ਇੱਕ ਵੀ ਰਣ ਭੂਮੀ ਵਿੱਚ ਖੜੋਤਾ ਨਹੀਂ ਰਹੇਗਾ। ਤਾਂ ਤੇ ਗਹਿਓ ਜਿਨ ਕੋ ਤ੍ਰਿਣ ਦਾਤਨ, ਤੇਨ ਕਹਾਂ ਰਣ ਆਜ ਗਹਿੰਗੇ। ਜਿਨ੍ਹਾਂ ਦੇ ਬਾਪ ਨੇ ਦੰਦਾਂ ਵਿੱਚ ਘਾਹ ਲੈ ਕੇ ਜਾਨ ਬਖਸ਼ਵਾਈ ਸੀ ਕਿ ਉਸ ਦਾ ਪੁੱਤਰ ਅੱਜ ਮੇਰੇ ਨਾਲ ਯੁੱਧ ਕਰਨ ਲਈ ਹਥਿਆਰ ਫੜ ਸਕੇਗਾ। ਬੰਬ ਬਜੇ ਰਣ ਗੰਢ ਗਡੇ, ਗਹਿ ਹਾਥ ਹਥਿਆਰ ਕਹੂੰ ਉਮਹਿੰਗੈ।
ਜਦੋਂ ਧੌਂਸਾ ਵੱਜੇਗਾ ਅਤੇ ਰਣ ਵਿੱਚ ਪਰਸ਼ੂਰਾਮ ਖੰਭੇ ਵਾਂਗ ਗੱਡਿਆ ਜਾਵੇਗਾ, ਤਦੋਂ ਹੱਥ ਵਿੱਚ ਹਥਿਆਰ ਫੜਨ ਦੀ ਉਮੰਗ ਕਿਸ ਨੂੰ ਹੋਵੇਗੀ? ਭੂਮ ਆਕਾਸ ਪਤਾਲ ਦੁਰੈਬੇ ਕੋ, ਰਾਮ ਕਹੋ ਕਹਾਂ ਠਾਮ ਲਹੈਂਗੇ। ਹੇ ਰਾਮ ਦੱਸ, ਉਸ ਵੇਲੇ ਲੁਕਣ ਵਾਸਤੇ ਧਰਤੀ, ਆਕਾਸ਼, ਪਾਤਾਲ ਵਿੱਚ ਕਿੱਥੋਂ ਥਾਂ ਲੱਭੇਗਾ? ਕਬ ਬਾਚ। ਕਵੀ ਕਹਿੰਦਾ ਹੈ, ਯੋ ਜਬ ਬੈਨ ਸੁਨੇ ਅਰ ਕੇ, ਤਬ ਸ਼੍ਰੀ ਰਘੁਬੀਰ ਬਲੀ ਬਲਕਾਨੇ। ਜਦੋਂ ਵੈਰੀ ਦੇ ਇਸ ਤਰ੍ਹਾਂ ਦੇ ਬੋਲ ਸੁਣੇ, ਤਦੋਂ ਸ਼੍ਰੀ ਰਾਮ ਸੂਰਮੇ ਵਾਂਗ ਉਛਲ ਕੇ ਅੱਗੇ ਆਏ। ਸਾਤ ਸਮੁੰਦਰਨ ਲੋ ਗਰਵੇ, ਗਿਰ ਭੂਮ ਆਕਾਸ ਦੋਊ ਥਹਿਰਾਨੇ। ਸੱਤ ਸਮੁੰਦਰਾਂ ਤੱਕ ਪਹਾੜ ਦਬ ਗਏ ਅਤੇ ਧਰਤੀ ਅਤੇ ਆਕਾਸ਼ ਦੋਵੇਂ ਕੰਬਣ ਲੱਗ ਪਏ। ਜਛ ਭੁਜੰਗ ਦਿਸਾ ਬਿਦਸਾਨ ਕੇ, ਦਾਨਵ ਦੇਵ ਦੁਹੂ ਡਰ ਮਾਨੇ। ਸਾਰੀਆਂ ਦਿਸ਼ਾਵਾਂ ਦੇ ਦਸ਼ਕ ਅਤੇ ਭੁਜੰਗ, ਦੇਵਤੇ ਅਤੇ ਦੈਂਤ ਦੋਵੇਂ ਡਰ ਮੰਨਣ ਲੱਗ ਗਏ। ਸ਼੍ਰੀ ਰਘੁਨਾਥ ਕਮਾਨ ਲੇ ਹਾਥ, ਕਹੋ ਰਿਸ ਕੈ ਕਿਹ ਪੈ ਸਰ ਤਾਨੇ। ਸ਼੍ਰੀ ਰਾਮਚੰਦਰ ਹੱਥ ਵਿੱਚ ਧਨੁਸ਼ ਲੈ ਕੇ ਕਹਿਣ ਲੱਗੇ, ਹੇ ਬ੍ਰਾਹਮਣ ਦੱਸ, ਕ੍ਰੋਧ ਨਾਲ ਕਿਸ ਦੇ ਉੱਤੇ ਤੀਰ ਖਿੱਚਾਂ, ਕਿਉਂਕਿ ਤੂੰ ਤਾਂ ਬ੍ਰਾਹਮਣ ਹੈ। ਪਰਸੁਰਾਮ ਬਾਚ ਰਾਮ ਸੋ। ਪਰਸ਼ੁਰਾਮ ਨੇ ਰਾਮ ਨੂੰ ਕਿਹਾ, ਜੇਤਕ ਬੈਨ ਕਹੇ ਸੋ ਕਹੇ, ਜੋ ਪੈ ਫੇਰ ਕਹੇ ਤੋ ਪੈ ਜੀਤ ਨਾ ਜੈਹੋ। ਜਿੰਨੇ ਕੋ ਬੋਲ ਤੂੰ ਕਹੇ ਹਨ ਉਹ ਕਹਿ ਲਏ ਹਨ, ਪਰ ਜੇ ਹੁਣ ਫਿਰ ਕਹੇਗਾ ਤਾਂ ਜਿਉਂਦਾ ਨਹੀਂ ਜਾਏਗਾ। ਹਾਥ ਹਥਿਆਰ ਗਹੇ ਸੋ ਗਹੇ, ਜੋ ਪੈ ਫੇਰ ਗਹੇ ਤੋ ਪੈ ਫੇਰ ਨਾ ਲੈਹੋ। ਹੱਥ ਵਿੱਚ ਜੋ ਹਥਿਆਰ ਫੜੇ ਸਨ ਸੋ ਫੜ ਲਏ, ਪਰ ਜੋ ਮੁੜ ਕੇ ਫੜੇਗਾ ਤਾਂ ਫਿਰ ਫੜ ਨਹੀਂ ਸਕੇਗਾ। ਰਾਮ ਰਸੈ ਰਨ ਮੈਂ ਰਘੁਬੀਰ, ਕਹੋ ਭਜ ਕੈ ਕਤ ਪ੍ਰਾਨ ਬਚੈਹੋ। ਜਦੋਂ ਪਰਸ਼ੂਰਾਮ ਰਣ ਵਿੱਚ ਕ੍ਰੋਧ ਕਰੇਗਾ, ਤਦੋਂ ਹੇ ਰਘੁਬੀਰ ਦੱਸ, ਭੱਜ ਕੇ ਕਿੱਥੇ ਪ੍ਰਾਣ ਬਚਾਵੇਂਗਾ? ਤੋਰ ਸਰਾਸਨ ਸ਼ੰਕਰ ਕੋ, ਹਰ ਸੀ ਚਲੇ ਘਰ ਜਾਨ ਨਾ ਪੈਹੋ। ਸ਼ਿਵ ਦਾ ਧਨੁਸ਼ ਤੋੜ ਕੇ ਅਤੇ ਸੀਤਾ ਨੂੰ ਹਰ ਕੇ ਚੱਲਿਆ ਹੈ, ਪਰ ਘਰ ਤੱਕ ਪਹੁੰਚ ਨਹੀਂ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।